ਉਹਨਾਂ ਮਰੀਜ਼ਾਂ ਨੂੰ ਅਸੀਂ ਇਲਾਜ ਕਰਾਉਣਾ ਉਹਨਾਂ ਦਾ, ਉਹਨਾਂ ਨੂੰ ਅੱਖੋਂ ਪਰੋਖੇ ਨਹੀਂ ਕਰਨਾ। ਉਹਦੇ 'ਚ ਵੀ ਤੁਹਾਡਾ ਬਹੁਤ ਵੱਡਾ ਰੋਲ ਹੋਊਗਾ। ਤੁਹਾਡੇ ਕੋਲ ਲੋਕ ਆਉਣਗੇ, ਮਾਵਾਂ ਆਉਣਗੀਆਂ ਵੀ ਮੇਰਾ ਮੁੰਡਾ ਘਰੇ ਨਹੀਂ ਵੜਦਾ, ਸਾਰਾ ਕੁਝ ਵੇਚੀ ਜਾਂਦਾ ਨਸ਼ਿਆਂ ਦੇ ਵਿੱਚ। ਉਹਨਾਂ ਬੱਚਿਆਂ ਨੂੰ ਆਪਣੇ ਥੇੜੀ ਬਹੁਤ ਵੱਡਾ ਡੀ ਐਡਿਕਸ਼ਨ ਸੈਂਟਰ ਬਣਿਆ, ਉਹਨੂੰ ਆਪਾਂ ਚਲਾਵਾਂਗੇ ਚੰਗੇ ਤਰੀਕੇ ਨਾਲ। ਉਹਨਾਂ ਬੱਚਿਆਂ ਨੂੰ ਆਪਾਂ ਹਸਪਤਾਲਾਂ 'ਚ ਭਰਤੀ ਕਰਾਉਣਾ, ਉਹਨਾਂ ਨੂੰ ਗਾਹਾਂ ਕਾਉਂਸਲਿੰਗ ਕਰਕੇ ਸਿੱਧੇ ਰਾਹੀਂ ਪਾਉਣਾ। ਇਹ ਤੁਹਾਡੀ ਜ਼ਿੰਮੇਵਾਰੀ ਹੋਊਗੀ, ਨਵੇਂ ਬਣੇ ਸਰਪੰਚਾਂ ਦੀ, ਨਵੀਆਂ ਬਣੀਆਂ ਪੰਚਾਇਤਾਂ ਦੀ, ਕਿਉਂਕਿ ਹੁਣ ਤਾਈਂ ਪੰਚਾਇਤਾਂ ਤਾਂ ਬਹੁਤ ਬਣੀਆਂ ਪੰਜਾਬ ਦੇ ਵਿੱਚ, ਕਿੰਨੇ ਸਾਲ ਹੋ ਗਏ ਪੰਚਾਇਤਾਂ ਬਣਦੀਆਂ ਨੂੰ। ਪਿੰਡ 'ਚ ਨਸ਼ਾ ਨਾ ਵਿਕਦਾ ਤੇ ਨਾ ਕੋਈ ਖਾਂਦਾ। ਜਿੰਨੀ ਮਰਜ਼ੀ ਗ੍ਰਾਂਟ ਮੇਰੇ ਤੋਂ ਮੰਗ ਲਓ, ਮੈਂ ਉਸ ਪਿੰਡ ਨੂੰ ਗ੍ਰਾਂਟ। ਸੋ ਆਓ ਆਪਾਂ ਸਾਰੇ ਰਲ ਕੇ ਅੱਜ ਨਵਾਂ ਇਤਿਹਾਸ ਸਿਰਜੀਏ। ਇਹ ਮਤੇ ਪਾਉਣ ਤੋਂ ਪਹਿਲਾਂ ਲਾ ਲਓ ਵੀ ਅਸੀਂ ਉਹ ਕੰਮ ਕਰਨ ਜਾ ਰਹੇ ਹਾਂ, ਅਸੀਂ ਆਪਣੇ ਬੱਚਿਆਂ ਨੂੰ ਬਚਾਉਣ ਜਾ ਰਹੇ ਹਾਂ। ਸੋ ਇਹ ਜ਼ਿੰਮੇਵਾਰੀ ਹੁਣ ਤੁਸੀਂ ਮੈਨੂੰ ਕਿਵੇਂ ਨਿਭਾ ਕੇ ਦਿਖਾਓਗੇ, ਤੁਹਾਨੂੰ ਪਤਾ ਹੈ। ਮੈਂ ਤੁਹਾਡੇ ਤੇ ਵਿਸ਼ਵਾਸ ਕਰਦੀ ਹਾਂ ਵੀ ਤੁਸੀਂ ਇਸ ਨੂੰ ਬਾਖੂਬੀ ਨਿਭਾਓਗੇ ਔਰ ਪੰਜਾਬ ਦੇ ਵਿੱਚ ਮਲੋਟ ਦੀ ਧਰਤੀ ਤੋਂ ਇਤਿਹਾਸ ਕਾਇਮ ਕਰੋਗੇ ਤੁਸੀਂ। ਇਹ
ਵਾਲੀ ਸਭ ਤੋਂ ਪਹਿਲਾਂ ਮੈਂ ਪਹਿਲੀ ਵੀਡੀਓ ਮੈਂ ਪਾਈ ਸੀ ਨਸ਼ੇ ਦੇ ਵਿਰੁੱਧ। SHO ਸਾਹਿਬ ਨੂੰ ਬੁਲਾ ਕੇ ਤਿੰਨ ਵਾਰੀ ਅਨਾਊਂਸਮੈਂਟ ਕਰਾ ਕੇ ਚੌਥੀ ਵਾਰੀ SHO ਸਾਹਿਬ ਨੂੰ ਬੁਲਾਇਆ ਸੀਗਾ ਜੀ। ਸਾਡੇ ਪਿੰਡ 'ਚ ਅੱਗੇ ਨਾਲੋਂ ਕਾਫੀ ਹੱਦ ਤੱਕ ਰੁਕਿਆ ਹੋਇਆ ਹੈ, ਪਰ ਸਾਨੂੰ ਮੁਸ਼ਕਲ ਇਹ ਆਉਂਦੀ ਹੈ, ਸਾਨੂੰ ਜਿਹੜੇ ਸਾਡੇ ਕੋਲ ਮਰੀਜ਼ ਆਉਂਦੇ ਉਹਨੂੰ ਕਿੱਥੇ ਦਾਖਲ ਕਰਾ ਕੇ ਸਾਨੂੰ ਕੀ ਸਹੂਲਤ ਮਿਲੂਗੀ?
ਤੁਸੀਂ ਪਹਿਲਾਂ ਤਾਂ ਸਿਵਲ ਹਸਪਤਾਲ ਮਲੋਟ ਆਪਣਾ ਉੱਥੇ ਲੈ ਕੇ ਆਓ, ਉੱਥੇ ਨੂੰ ਦਵਾਈ ਦਿੱਤੀ ਜਾਊਗੀ। ਥੇੜੀ ਦੇ ਵਿੱਚ ਆਪਣਾ ਡੀ ਐਡਿਕਸ਼ਨ ਸੈਂਟਰ ਹੈ, ਮੇਰੇ ਕੋਲ ਲੈ ਆਓ, ਮੈਂ ਤੁਹਾਨੂੰ ਗਾਈਡ ਕਰ ਦੂੰਗੀ।
ਸਰ, ਇੱਕ ਤੁਹਾਨੂੰ ਹੋਰ ਬੇਨਤੀ ਸੀ, ਸਾਡੇ ਨਾਲ ਚੱਕ ਸ਼ੇਰੇ ਵਾਲਾ ਹੈਗਾ ਜੀ, ਉੱਥੇ ਹਸਪਤਾਲ ਹੈਗਾ ਹੈ।
ਉੱਥੇ ਨਹੀਂ ਜਾ ਸਕਦੇ।
ਉੱਥੇ ਸਾਨੂੰ ਕੋਈ ਟੀਮ ਕਰਵਾਈ ਜਾਵੇ ਮੁਹੱਈਆ, ਜਿਹਨੂੰ ਜਾ ਕੇ ਅਸੀਂ ਮਿਲੀਏ।
ਜਿਹੜੀ ਮੈਂ ਤੁਹਾਨੂੰ ਦੱਸ, ਜਿਹੜੀ ਦਵਾਈ ਮਿਲਦੀ ਹੈ ਨਾ, ਸਿਹਤ ਵਿਭਾਗ ਵੀ ਆਇਆ ਹੁਣ ਅੱਜ।
ਇਸੇ ਤਹਿਤ ਈਵਨ ਤੁਸੀਂ ਜਿਵੇਂ ਕਹਿੰਦੇ ਹੋ ਚੱਕ ਸ਼ੇਰੇ ਵਾਲਾ, ਉੱਥੇ ਵੀ ਅਸੀਂ ਨਜ਼ਦੀਕੀ ਜਿਹੜਾ ਹਸਪੀਟਲ ਹੈ, ਕੋਈ ਦਿੱਕਤ ਨਹੀਂ ਆਊਗੀ। ਸਾਰੀ ਦਵਾਈ ਅੰਦਰ ਫ੍ਰੀ ਮਿਲ ਰਹੀ ਹੈਗੀ, ਟੈਸਟ ਵਗੈਰਾ ਅੰਦਰ ਜਿਹੜੇ ਆ ਫ੍ਰੀ ਹੋ ਜਾਂਦੇ। ਇੱਕ ਆਧਾਰ ਕਾਰਡ ਲੈ ਕੇ ਜਾਣਾ ਹੈ।
ਠੀਕ ਹੈ ਜੀ।
ਤਾਂ ਕਿ ਉਹਦਾ ਉਹ ਹੋ ਜਾਏ। ਇੱਕ ਨਾਲ ਇੱਕ ਜ਼ਿੰਮੇਦਾਰ ਵਿਅਕਤੀ ਜਾਵੇ ਜਿਹੜਾ ਉਸ ਮਰੀਜ਼ ਦੀ ਥੋੜੀ ਜ਼ਿੰਮੇਦਾਰੀ ਲੈ ਸਕੇ। ਕਿਉਂ ਜੀ ਦੇਖੋ, ਨਿਗਾਹ ਵੀ ਰੱਖਣੀ ਪੈਂਦੀ ਹੈ ਆਪਾਂ ਨੂੰ ਮਰੀਜ਼ ਦੀ।
ਠੀਕ ਹੈ ਜੀ। ਕੋਰਟ ਤੋਂ ਜਾ ਕੇ ਖੁਦ ਰਾਤ ਨੂੰ 7 ਵਜੇ ਲੈ ਕੇ ਆਏ ਜੀ।
ਬਹੁਤ ਮਾੜੀ ਗੱਲ ਹੈ। ਦੇਖੋ, ਇਹ ਹੋ ਰਹੀਆਂ ਗੱਲਾਂ।
ਹਾਂਜੀ ਹਾਂਜੀ।
ਆਪਾਂ
ਅੱਜ ਆਪਣਾ ਇਹ ਨਸ਼ੇ ਦਾ ਮੁੱਦਾ ਇਹ ਜਿਵੇਂ ਛੇਵਾਂ ਦਰਿਆ ਪੰਜਾਬ ਦੇ ਵਿੱਚ ਵਗਿਆ, ਇਹ ਜਿੰਨੇ ਆਪਣੇ ਮੈਂਬਰ ਸਰਪੰਚ ਬਣ ਕੇ ਆਏ, ਸਾਰਿਆਂ ਨੇ ਆਪਣੀ ਜ਼ਿੰਮੇਵਾਰੀ ਸਮਝਣੀ ਹੈ। ਇਕੱਲਾ ਇਹ ਨਹੀਂ ਵੀ ਮੈਂਬਰਾਂ ਸਰਪੰਚਾਂ ਦੀ ਜ਼ਿੰਮੇਵਾਰੀ ਹੈ। ਇਹ ਸਾਡੀ ਆਉਣ ਵਾਲੀਆਂ ਜੇ ਅਸੀਂ ਪੀੜ੍ਹੀਆਂ ਬਚਾਉਣੀਆਂ ਤੇ ਸਾਰੇ ਪਿੰਡ ਨੂੰ ਨਾਲ ਲੈ ਕੇ ਅਸੀਂ ਢਾਣੀ ਕੁੰਦਨ ਸਿੰਘ ਸ਼ਾਮ ਖੇੜੇ ਦੇ ਵਿੱਚ ਤੁਸੀਂ ਸਾਡੇ ਖਬਰਾਂ ਵੇਖੀਆਂ, ਸਾਰਿਆਂ ਨਾਲੋਂ ਜ਼ਿਆਦਾ ਖਬਰ ਸ਼ਾਮ ਖੇੜੇ ਦੀ ਲੱਗਦੀ। ਸਾਡੀ ਢਾਣੀ ਕੁੰਦਨ ਸਿੰਘ ਨਵੀਂ ਪੰਚਾਇਤ ਬਣੀ, ਅਸੀਂ ਮੋਟੀਵੇਟ ਕੀਤੇ ਕੁਝ ਬੰਦੇ, ਸਾਰੇ ਪਿੰਡ ਨੂੰ ਇਕੱਠਿਆਂ ਕਰਕੇ ਅਸੀਂ ਕਿਹਾ ਵੀ ਜਿਹੜਾ ਬੰਦਾ ਨਸ਼ਾ ਵੇਚਦਾ ਚਾਹੇ ਲਾਉਂਦਾ, ਅਸੀਂ ਉਹਨੂੰ ਨਹੀਂ ਬਖਸ਼ਾਂਗੇ। ਸਾਡੇ ਕੁਝ ਬੰਦਿਆਂ ਨੇ ਛੱਡੇ ਵੀ ਆ, ਵੇਚਣ ਵਾਲੇ ਕੁਝ ਬੰਦੇ ਸਾਡੇ ਅੰਦਰ ਵੀ। ਜਿਵੇਂ ਹੁਣ ਗੱਲ ਕੀਤੀ ਸਰਪੰਚ ਸਾਹਿਬ, ਇਹਨਾਂ ਸਾਰਿਆਂ ਨੇ ਗੱਲ ਕੀਤੀ ਆ, ਜੇ ਅਸੀਂ ਇਹਨੂੰ ਬਚਾਉਣਾ ਤਾਂ ਸਾਰਿਆਂ ਨੂੰ ਸਾਨੂੰ ਇਕੱਠਿਆਂ ਹੋਣਾ ਪੈਣਾ। ਇਕੱਲਾ ਇਹ ਨਹੀਂ ਗਾ ਵੀ ਚਿੱਟੇ ਦਾ ਨਸ਼ਾ ਜਿਵੇਂ ਅੱਜ ਗਾਭਾ ਚੱਲ ਰਿਹਾ, 300 ਇੱਥੇ ਆਪਣੇ ਇਕੱਠ ਦੇ ਵਿੱਚ ਵੀ ਇਹ ਗੱਲਾਂ ਹੁੰਦੀਆਂ ਨੇ। ਅਸੀਂ ਮੈਡੀਕਲ ਪ੍ਰੈਕਟੀਸ਼ਨਰਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਕਿਉਂਕਿ ਜਿੰਨੇ ਸਾਡੇ ਮੈਂਬਰ ਨੇ ਅਸੀਂ ਉਹ ਮੈਂਬਰ ਲੈਂਦੇ ਵੀ ਜਿਹੜਾ ਕੋਈ ਨਸ਼ਾ ਪੱਤਾ ਨਹੀਂ ਵੇਚਦਾ, ਜਾਂ ਇਸ ਸਾਰਿਆਂ ਤੋਂ ਲਿਖਵਾ ਕੇ ਲੈਂਦੇ ਹਾਂ ਵੀ ਜਿਵੇਂ ਸਮਾਜ ਦੇ ਨਾਲ ਕੰਮ ਕਰਨੇ ਸੀ ਸਾਰਿਆਂ ਨੇ। ਜੇ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਬਚਾਉਣੀਆਂ ਤਾਂ ਸਾਨੂੰ ਇਹ ਵੀ ਜਿਹੜਾ ਨਸ਼ੇ ਵਾਲੇ ਬੰਦੇ ਨੇ ਕਈ ਵਾਰ ਗਲ ਪੈਣ ਤੱਕ ਵੀ ਆਉਂਦੇ। ਸਾਡੇ ਪਿੰਡ ਦੇ ਵਿੱਚ ਸਰਪੰਚ ਪ੍ਰੀਤਮ ਸਿੰਘ ਤੇ ਗੋਲੀ ਵੀ ਚਲਾਈ ਸੀ।
ਮੈਂ ਚਾਰ ਵਾਰ ਸਰਪੰਚੀ ਕਰਨ ਦਾ ਮੌਕਾ ਮਿਲਿਆ ਤੇ ਨਸ਼ੇ ਦੇ ਵਿਰੁੱਧ ਲੜਾਈ ਪਹਿਲੇ ਦਿਨ ਤੋਂ ਹੀ ਰੱਖੀ। ਮੈਨੂੰ ਬੜੇ ਮਾਣ ਨਾਲ ਇਹ ਕਹਿਣਾ ਪੈਂਦਾ ਵੀ ਸਾਡੇ ਪਿੰਡ 'ਚ ਕੋਈ ਡੀਐਸਪੀ ਸਾਹਿਬ ਚਿੱਟਾ ਨਹੀਂ ਵੇਚਦਾ ਤੇ ਨਾ ਅਸੀਂ ਛੇਤੀ ਕੀਤੇ ਕਿਸੇ ਨੂੰ ਲੱਗਣ ਦਿੱਤਾ। ਆਪਾਂ ਹੀ ਲੋਕ ਹਾਂ, ਰਾਜਨੀਤਿਕ ਲੋਕ, ਮੈਂ ਵੀ ਸ਼ਾਮਲ ਹਾਂ, ਵੀ ਬੰਦਾ ਮਗਰੋਂ ਫੜਦੀ ਹੈ ਪੁਲਿਸ, ਆਪਾਂ ਪਹਿਲਾਂ ਥਾਣੇ। ਵੀ ਜੀ ਇਹ ਤਾਂ ਕਰਦਾ ਹੀ ਨਹੀਂ ਜੀ, ਇਹ ਤਾਂ ਨਾ ਜੀ, ਇਹ ਤਾਂ ਬਾਪੂ ਵਾਸਤੇ ਲਿਆਂਦੇ ਸੀ, ਸਿਫਾਰਸ਼ ਹੀ ਨਹੀਂ ਕੀਤੀ, ਮਰ ਜਾਂਗੇ ਨਾ ਬਿਨਾਂ, ਫੇਰ ਵੀ ਵਾਰ-ਵਾਰ ਸਰਪੰਚੀ ਜਿੱਤੀ ਹੈ। ਜੇ ਤੁਸੀਂ ਨਸ਼ੇ ਵਾਲੇ ਦੀ ਨਾ ਸਿਫਾਰਸ਼ ਕਰੋ ਤਾਂ ਮੈਂ ਤੁਹਾਨੂੰ ਲਿਖ ਕੇ ਦੇ ਸਕਦਾ ਵੀ ਤੁਸੀਂ ਪਿੰਡ ਦੇ ਸਰਪੰਚ।
ਪਿੱਛੇ ਆਉਣਾ ਛੱਡ ਦਿਓ। ਵੈਸੇ ਪਿਛਲੇ ਕਾਫੀ ਸਮੇਂ ਤੋਂ ਇਸ ਗੱਲ 'ਚ ਸੁਧਾਰ ਹੋਇਆ। ਹੁਣ ਜਿਹੜੇ ਵੀ ਕੋਈ ਆਪਦਾ ਕੋਈ ਕਿਸੇ ਨੂੰ, ਚਲੋ ਕੋਈ ਚਾਰ ਬੰਦੇ ਇਕੱਠੇ ਹੋ ਕੇ ਚਲੇ ਜਾਂਦੇ ਆ, ਫੋਨ ਕਰਨਾ ਪੈ ਜਾਂਦਾ। ਜਦੋਂ ਅਸੀਂ ਉਹਨੂੰ ਦੱਸ ਦਿੰਦੇ ਹਾਂ ਅੱਗਿਓਂ ਵੀ ਆਹ ਗੱਲਬਾਤ ਆ, ਤਾਂ ਅਗਲਾ ਇਸ ਗੱਲ ਦਾ ਸਾਡੇ 'ਤੇ ਕੋਈ ਦਬਾਅ ਨਹੀਂ ਪਾਉਂਦਾ, ਜਾਂ ਜਿਹੜੇ ਸਾਡੇ ਲੀਡਰ ਸਾਹਿਬਾਨ ਆ ਉਹ ਵੀ ਇਸ ਗੱਲ ਲਈ ਕਦੀ ਨਹੀਂ ਅੜਦੇ ਕਿ ਇਹੋ ਜਿਹੇ ਬੰਦੇ ਨੂੰ ਛੱਡਿਆ ਜਾਵੇ ਜਾਂ ਇਹ 'ਤੇ ਕੋਈ ਕਾਰਵਾਈ ਨਾ ਕੀਤੀ ਜਾਵੇ। ਹੁਣ ਜਿਹੜੀ ਇੱਕ ਬੇਨਤੀ ਮੈਂ ਤੁਹਾਨੂੰ ਸਾਰਿਆਂ ਨੂੰ ਕਰਨੀ ਹੈ, ਤੁਸੀਂ ਜਿਹੜੇ ਮਤੇ ਪਾਏ ਆ, ਇਹ ਨਹੀਂ ਹੈ ਵੀ ਬਸ ਇਹ ਮਤੇ ਪੈ ਗਏ ਤੇ ਗੱਲ ਖਤਮ ਹੈ, ਇੱਥੋਂ ਤੁਹਾਡੀ ਜ਼ਿੰਮੇਵਾਰੀ ਸ਼ੁਰੂ ਹੁੰਦੀ ਹੈ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਸ ਨੂੰ ਰੋਕਣਾ ਕਿਵੇਂ ਹੈ, ਮਤੇ ਪਾਉਣ ਦਾ ਫਾਇਦਾ ਕੀ ਹੈ? ਇੱਕ ਤਾਂ ਜਿਹੜੇ ਤੁਹਾਡੇ ਪਿੰਡ 'ਚ ਜੇ ਕੋਈ
ਸੋ ਤਗੜੇ ਹੋ ਕੇ ਜਿਸ ਤਰ੍ਹਾਂ ਸਾਰਿਆਂ ਨੇ ਗੱਲਾਂ ਬਾਤਾਂ ਕਰ ਲਈਆਂ, ਆਪਾਂ ਮਤਾ ਵੀ ਪਾ ਲਿਆ ਪੰਚਾਇਤਾਂ ਨੇ।
ਔਰ ਮੰਤਰੀ ਸਾਹਿਬ ਨੇ, ਆਪਣੇ ਸਰਪੰਚ ਸਾਹਿਬ ਨੇ, ਡਿਪਟੀ ਸਾਹਿਬ ਨੇ ਐਕਸਪਲੇਨ ਕਰਤਾ ਵੀ ਕਿਸ ਤਰ੍ਹਾਂ ਇਹਨੂੰ ਆਪਾਂ ਲਾਗੂ ਕਰਨਾ ਹੈ ਮਤਿਆਂ ਨੂੰ। ਸਾਰੇ ਜਣੇ ਸਾਥ ਦਿਓ। ਇੱਕ ਵੱਡੀ ਗੱਲ ਮੈਂ ਇੱਕੋ ਹੀ ਕਹਿਣੀ ਹੈ, ਜਦੋਂ ਕੋਈ ਨਸ਼ੇ ਵਾਲਾ ਫੜਿਆ ਜਾਂਦਾ ਤਾਂ ਉਹਦੀ ਜ਼ਮਾਨਤ ਕਰਾਉਣ ਕੋਈ ਆਪਣਾ ਜ਼ਿਮੀਂਦਾਰ ਭਾਈਚਾਰਾ ਹੀ ਜਾਂਦਾ, ਕਿਉਂਕਿ ਉਹਦੀ ਜ਼ਮਾਨਤ ਜ਼ਮੀਨ ਵਾਲਾ ਬੰਦਾ ਹੀ ਦੇ ਸਕਦਾ।
2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਤਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਪੰਜਾਬ ਨੂੰ ਨਸ਼ਿਆਂ ਚੋਂ ਬਾਹਰ ਕੱਢਾਂਗੇ। ਹਾਲਾਂਕਿ ਅਸੀਂ ਉਦੋਂ ਦੇ ਲੱਗੇ ਹੋਏ ਹਾਂ, ਘੱਟ ਤੋਂ ਘੱਟ ਨਸ਼ਾ ਪੰਜਾਬ 'ਚ ਆਵੇ, ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਮੈਨੂੰ ਲੱਗਦਾ ਕਿ ਜਦੋਂ ਤੱਕ ਲੋਕ ਇਕੱਠੇ ਹੋ ਕੇ ਆਪ ਲੜਾਈ ਨਹੀਂ ਲੜਦੇ, ਉਨੀ ਦੇਰ ਤੱਕ ਇਹ ਲੜਾਈ ਜਿਹੜੀ ਹੈ ਮੁਕੰਮਲ ਨਹੀਂ ਹੁੰਦੀ। ਸੋ ਅਸੀਂ ਮਲੋਟ ਦੀ ਧਰਤੀ ਤੋਂ ਇਹ ਸ਼ੁਰੂਆਤ ਕੀਤੀ ਹੈ। ਸਾਰੇ ਪੰਚਾਂ ਸਰਪੰਚਾਂ ਨੇ, ਸਾਰੇ ਅਹੁਦੇਦਾਰਾਂ ਨੇ, ਬਲਾਕ ਪ੍ਰਧਾਨ, ਸਾਡੇ ਚੇਅਰਮੈਨ ਸਾਹਿਬਾਨ, ਅਸੀਂ ਸਾਰਿਆਂ ਨੇ ਮਿਲ ਕੇ ਇਹ ਮਤੇ ਪਾਏ ਆ ਵੀ ਅਸੀਂ ਨਾ ਤਾਂ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਣ ਵਾਲੇ ਨੂੰ ਵੜਨ ਦੇਵਾਂਗੇ, ਨਾ ਹੀ ਉਹਦੀ ਕੋਈ ਸਪੋਰਟ ਕਰਾਂਗੇ। ਔਰ ਜਿਹੜੇ ਸਾਡੇ ਬੱਚੇ ਇਹਦਾ ਸ਼ਿਕਾਰ ਹੋ ਚੁੱਕੇ ਨੇ, ਮਰੀਜ਼ ਬਣ ਚੁੱਕੇ ਆ, ਉਹਨਾਂ ਸਾਰਿਆਂ ਦਾ ਅਸੀਂ ਇਲਾਜ ਕਰਾ ਕੇ ਉਹਨਾਂ ਨੂੰ ਸਮਾਜ ਦੀ ਮੁੱਖ ਧਾਰਾ ਦੇ ਨਾਲ ਜੋੜਾਂਗੇ। ਮੈਨੂੰ ਲੱਗਦਾ ਜੇ ਮਲੋਟ ਦੀ ਧਰਤੀ ਤੋਂ ਇਹ ਸ਼ੁਰੂਆਤ ਸਫਲਤਾਪੂਰਵਕ ਹੋ ਗਈ ਤਾਂ ਇਹਦੀ ਸੁਗੰਧ ਆ ਜਿਹੜੀ ਪੂਰੇ ਪੰਜਾਬ 'ਚ ਫੈਲੇਗੀ।
ਜਿਵੇਂ ਤੁਸੀਂ ਨਸ਼ੇ ਛਡਾਉਣ ਦੀ ਗੱਲ ਕੀਤੀ ਹੈਗੀ, ਨਸ਼ੇ ਛਡਾਊ ਸੈਂਟਰ ਸੀਗਾ, ਉਹ ਵੀ ਪੂਰੀ ਤਰ੍ਹਾਂ ਕੰਮ ਨਹੀਂ ਕਰ ਰਿਹਾ। ਦੂਸਰੇ ਪਾਸੇ ਹਸਪਤਾਲਾਂ 'ਚ ਕੋਈ ਡਾਕਟਰਾਂ ਦੀ ਵੀ ਨਸ਼ੇ ਛਡਾਉਣ ਵਾਲਿਆਂ ਦੀ ਘਾਟ ਹੈਗੀ ਹੈ।
ਦੇਖੋ ਜੀ, ਡਾਕਟਰਾਂ ਦੀ ਜੇ ਗੱਲ ਕਰੀਏ, ਡਾਕਟਰ ਤਾਂ ਬਣਾਏ ਜਾਂਦੇ ਨੇ ਨਾ, ਪੜ੍ਹ ਲਿਖ ਕੇ ਡਾਕਟਰ ਬਣਦੇ ਆ, ਕੋਈ ਸਰਕਾਰ ਪੈਦਾ ਨਹੀਂ ਕਰ ਸਕਦੀ। ਸੋ ਅਸੀਂ ਤਾਂ ਜਿੰਨੇ ਵੱਧ ਤੋਂ ਵੱਧ ਡਾਕਟਰਾਂ ਨੂੰ ਰੁਜ਼ਗਾਰ ਦੇ ਕੇ ਸਰਕਾਰੀ ਹਸਪਤਾਲਾਂ 'ਚ ਲਿਆ ਸਕਦੇ ਸੀ, ਉਹ ਲਿਆ ਰਹੇ ਹਾਂ। ਮੁਹੱਲਾ ਕਲੀਨਿਕ ਵੀ ਖੋਲ੍ਹੇ ਜਾ ਰਹੇ ਆ। ਜਿੱਥੋਂ ਤੱਕ ਨਸ਼ਾ ਛਡਾਊ ਕੇਂਦਰਾਂ ਦੀ ਗੱਲ ਆ, ਉਹਨਾਂ ਨੂੰ ਵੀ ਅਸੀਂ ਮੁੜ ਤੋਂ ਮੁੜ ਸੁਰਜੀਤ ਕਰਨ ਦੇ ਲਈ ਔਰ ਇੱਕ ਹੋਰ ਪ੍ਰੋਜੈਕਟ ਉਹਨਾਂ 'ਚ ਲੈ ਕੇ ਆਵਾਂਗੇ, ਸਕਿੱਲ ਡਿਵੈਲਪਮੈਂਟ ਸ਼ੁਰੂ ਕਰਾਂਗੇ, ਤਾਂ ਕਿ ਜਿਹੜੇ ਬੱਚੇ ਉੱਥੇ ਭਰਤੀ ਕੀਤੇ ਜਾਂਦੇ, ਕਈ ਵਾਰੀ ਉਹ ਡਿਪਰੈਸ਼ਨ 'ਚ ਚਲੇ ਜਾਂਦੇ ਆ, ਤਾਂ ਉਹਨਾਂ ਨੂੰ ਕੋਈ ਨਾ ਕੋਈ ਇਸ ਤਰ੍ਹਾਂ ਦਾ ਰੁਜ਼ਗਾਰ ਸਿਖਾ ਕੇ ਅੱਗੋਂ ਤੋਂ ਉਹਨਾਂ ਨੂੰ ਰੁਜ਼ਗਾਰ ਵੱਲ ਲਾਉਣਾ, ਇਹ ਸਰਕਾਰ ਦੀ ਨਵੀਂ ਪਹਿਲ ਰਹੇਗੀ।
ਜਿਵੇਂ
ਮੈਮ, ਜਿਵੇਂ ਹੁਣ ਆਪਣੇ ਉਹ ਆ ਰਿਹਾ, ਮੈਡੀਕਲ ਨਸ਼ਾ ਆ ਰਿਹਾ, ਉਹਦਾ ਜਿਹੜਾ ਡਰੱਗ ਇੰਸਪੈਕਟਰ ਕਹਿੰਦੇ ਵੀ ਉਹਨਾਂ ਪੁਲਿਸ ਉਹਨੇ ਇਕੱਲੀ ਰੇਡ ਨਹੀਂ ਕਰ ਸਕਦੀ। ਡਰੱਗ ਇੰਸਪੈਕਟਰ ਜਿਹੜਾ ਮੈਡੀਕਲ ਸਟੋਰਾਂ ਦੇ ਆਪ ਸੀ, ਉਹਨਾਂ ਵਾਸਤੇ ਕੋਈ ਰੋਕਥਾਮ ਵਾਸਤੇ?
ਦੇਖੋ ਜੀ, ਮੈਂ ਜਿਵੇਂ ਕਿ ਪਹਿਲਾਂ ਡੀਐਸਪੀ ਸਾਹਿਬ ਨੇ ਵੀ ਦੱਸਿਆ ਕਿ ਜਿਹੜਾ ਨਸ਼ਾ ਇੱਕ ਐਸੀ ਚੀਜ਼ ਹੈ ਜਿਹਨੂੰ ਅਸੀਂ ਧੱਕੇ ਨਾਲ ਨਹੀਂ ਰੋਕ ਸਕਦੇ। ਸੋ ਇਹ ਰੋਕਣ ਦਾ ਇੱਕੋ ਇੱਕ ਕਾਰਨ ਹੈ, ਮਤਲਬ ਇੱਕੋ ਇੱਕ ਰਸਤਾ ਹੈ ਕਿ ਅਸੀਂ ਆਪਣੇ ਬੱਚਿਆਂ ਦਾ ਮਨੋਬਲ ਮਜ਼ਬੂਤ ਕਰੀਏ। ਸੋ ਇਹ ਚੇਤਨਾ ਜਿਹੜੀ ਜਗਾਉਣ ਦੀ ਕੋਸ਼ਿਸ਼ ਤਾਂ ਹੀ ਕੀਤੀ ਗਈ ਹੈ ਕਿ ਇੰਨੇ ਸਰਪੰਚ ਜੇ ਇਕੱਠੇ ਹੋ ਕੇ ਉਹਦੇ ਖਿਲਾਫ ਨਸ਼ੇ 'ਤੇ ਬੋਲਦੇ ਆ, ਤਾਂ ਅਗਾਂਹ ਦੀ ਅਗਾਂਹ ਪਿੰਡਾਂ ਦੇ ਵਿੱਚ ਅਗਾਂਹ ਬੱਚਿਆਂ ਨੂੰ ਵੀ ਅਲਰਟ ਕਰਨਗੇ। ਸੋ ਮੇਰਾ ਕਹਿਣ ਦਾ ਇਹੀ ਮਤਲਬ ਹੈ ਕਿ ਕਿਤੇ ਬੈਰੀਅਰ ਲਾ ਕੇ ਨਸ਼ਾ ਨਹੀਂ ਰੁਕੂਗਾ, ਜਦੋਂ ਬੱਚੇ ਆਪਣੇ ਆਪ ਨਸ਼ੇ ਨੂੰ ਪਾਸੇ ਕਰਨਗੇ ਤਾਂ ਨਸ਼ਾ ਆਪਣੇ ਆਪ।
ਮੈਡਮ, ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੋਗੇ ਵੀ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜੇ ਹੈਗੇ ਆ ਪੰਚਾਇਤਾਂ ਨੇ ਮਤੇ ਪਾਏ ਹੈਗੇ ਆ ਕਿ ਨਸ਼ੇ ਦੇ ਤਸਕਰ ਜਾਂ ਨਸ਼ਾ ਸੇਵਨ ਕਰਨ ਦੇ ਮਗਰ ਨਾ ਜਾਣ? ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਨੂੰ ਕਿਸ ਤਰ੍ਹਾਂ ਦੀ ਹਦਾਇਤ ਕਰੋਗੇ ਵੀ ਇਸ ਨੂੰ ਸਖਤੀ ਪੇਸ਼ ਆਵੇ?
ਅੱਜ ਸਾਡੇ ਵਿਚਕਾਰ ਸਾਰੇ ਪੰਚ ਸਰਪੰਚ, ਸਾਰੇ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਪੁਲਿਸ ਪ੍ਰਸ਼ਾਸਨ ਵੀ ਆਇਆ, ਜ਼ਿਲ੍ਹਾ ਆਪਣਾ ਸਿਹਤ ਵਿਭਾਗ ਵੀ ਆਇਆ।
ਸੋ ਪੁਲਿਸ ਪ੍ਰਸ਼ਾਸਨ ਨੂੰ ਮੈਂ ਇਹ ਬੇਨਤੀ ਕਰਾਂਗੀ ਕਿ ਤੁਸੀਂ, ਹਾਲਾਂਕਿ ਪੁਲਿਸ ਬਹੁਤ ਵਧੀਆ ਰੋਲ ਨਿਭਾ ਰਹੀ ਹੈ, ਪਰ ਅੱਗੇ ਤੋਂ ਵੀ ਜੇ ਤੁਹਾਨੂੰ ਕੋਈ ਲੱਗਦਾ ਹੈ ਵੀ ਇਸ ਤਰ੍ਹਾਂ ਕਰਕੇ ਕੋਈ ਸਿਫਾਰਿਸ਼ ਕੀਤੀ ਜਾ ਰਹੀ ਹੈ ਇਹੋ ਜਿਹੇ ਬੰਦਿਆਂ ਦੀ, ਤਾਂ ਉਹ ਭਾਵੇਂ ਮੈਂ ਵੀ ਹੋਵਾਂ, ਤੁਸੀਂ ਇਹਨੂੰ ਮੁੱਢ ਤੋਂ ਨਕਾਰੋ, ਸਖਤੀ ਨਾਲ ਪੇਸ਼ ਆਓ। ਔਰ ਜਿੱਥੇ ਕਿਤੇ ਲੱਗਦਾ ਕਿ ਰਿਪੀਟਿਡ ਰੇਡਸ ਕਰਨ ਦੀ ਲੋੜ ਹੈ, ਬਾਰ-ਬਾਰ ਜਾ ਕੇ ਛਾਪੇ ਮਾਰੋ ਲੋਕਾਂ ਨੂੰ, ਜਿਹੜੇ ਸਾਡੇ ਬੱਚਿਆਂ ਨੂੰ ਗਲਤ ਰਾਹੇ ਲੈ ਕੇ ਜਾ ਰਹੇ ਆ, ਉਹਨਾਂ ਨੂੰ ਤੁਸੀਂ ਸਜ਼ਾ ਦਿਓ ਪ੍ਰੋਪਰ।